ਲੋਕ ਤਾਂ ਲੋਕ, ਹੁਣ ਤਾਂ ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਜਾਪਦੇ ਤੇ ਉਹਨਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਨੇ। amritsar ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਇੱਕ ਵਾਰ ਫਿਰ ਤੋਂ ਵਧਣੀਆਂ ਸ਼ੁਰੂ ਹੋ ਗਈਆਂ। ਤਾਜ਼ਾ ਮਾਮਲਾ ਥਾਣਾ ਸਦਰ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਥਾਣਾ ਵੇਰਕਾ ਦੇ ਵਿੱਚ ਤਾਇਨਾਤ ਪੁਲਿਸ ਮੁਲਾਜ਼ਮ ਜਦੋਂ ਆਪਣੀ ਡਿਊਟੀ ਕਰਕੇ ਘਰ ਵਾਪਿਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਅਣਪਛਾਤੇ ਪੰਜ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਗਿਆ। ਪੁਲਿਸ ਮੁਲਾਜ਼ਮ ਨੂੰ ਰੋਕ ਕੇ ਉਸ ਦੀ ਪਿਸਤੌਲ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਜਾਣਕਾਰੀ ਪੁਲਿਸ ਅਧਿਕਾਰੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ।
ਗੱਲ ਤਾਂ ਸਰ ਜੀ ਮੈਨੂੰ ਹੀ ਨਹੀਂ ਪਤਾ ਲੱਗਾ। ਮੇਰੇ ਗਾੜੀ ਇਹ ਬੰਦੇ ਸੀ ਜੀ, ਪੰਜ ਜਣੇ ਸੀ ਜੀ, ਤਿੰਨ ਮੋਟਰਸਾਈਕਲ ਸੀ ਇਹਨਾਂ ਕੋਲ। ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਦੇ ਹੱਥ ਮਾਰਿਆ, ਸ਼ੀਸ਼ੇ ਦੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ। ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਗਾੜੀ ਮੋਟਰਸਾਈਕਲ ਕਰਤੇ, ਜਦੋਂ ਗਾੜੀ ਮੋਟਰਸਾਈਕਲ ਕਰਦੇ ਮੈਂ ਗੱਡੀ ਸਾਈਡ ਦੀ ਕਰ ਲਈ। ਫਿਰ ਇਹਨਾਂ ਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ, ਇਹਨਾਂ ਫਿਰ ਮੋਟਰਸਾਈਕਲ ਗਾੜੀ ਕਰਤੇ। ਜੇ ਮੋਟਰਸਾਈਕਲ ਗਾੜੀ ਕਰਤੇ ਤੇ ਇਹਨਾਂ ਨੇ ਬਿਲਕੁਲ ਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਵਾ ਦਾ ਵੇਖਿਆ ਵੀ ਮੇਰੇ ਕੋਲ ਪਿਸਟਲ ਹੈ, ਮੈਂ ਪਿਸਟਲ ਕੱਢਿਆ, ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡੇਪੇ ਤੇ ਪਰ ਪਿਸਟਲ ਤਾਂ ਨਹੀਂ ਮੈਂ ਖੋਹਣ ਦਿੱਤਾ ਇਹਨਾਂ ਨੂੰ। ਜਦੋਂ ਬੰਦੇ ਪਬਲਿਕ ਦੇ ਹੋਰ ਲੱਗੇ ਸੀ, ਉਹ ਪੈ ਪੂ ਗਏ। ਇਹਨਾਂ ਨੂੰ ਆ ਕੇ ਸ- ਮਤਲਬ ਕੋਸ਼ਿਸ਼ ਕੀਤੀ ਉਹਨਾਂ ਛਡਾਉਣ ਦੀ, ਜਦੋਂ ਵੇਖਿਆ ਵੀ ਮੁਲਾਜ਼ਮ ਆ ਤੇ ਉਸ ਕਰਕੇ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੁੱਟ ਕੇ ਉੱਥੋਂ ਭੱਜ ਗਏ। ਜਿਹੜਾ ਫਿਰ ਉਹਨਾਂ ਜਦੋਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ, ਜਦੋਂ ਪੀਸੀਆਰ ਵਾਲੇ ਮੁਲਾਜ਼ਮ ਦੀ ਮਦਦ ਨਾਲ ਫਿਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫਿਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ, ਇੱਕ ਬੰਦਾ ਫੜਿਆ ਇਹਨਾਂ ਦਾ। ਆਹ ਗੱਲ ਹੋਈ ਸਰ।
ਸਰ ਕੋਈ ਨਸ਼ੇੜੀ ਸੀ ਜਾਂ ਕਿੰਨੀ ਕੁ ਉਮਰ ਸੀ ਬੰਦਿਆਂ ਦੀ ਜਿਹਨਾਂ ਨੇ?
ਉਮਰ ਤਾਂ ਸਰ ਉਹਨੇ ਰਾਜਾ ਆਇਆ, ਪਤਾ ਨਹੀਂ ਲੱਗਣ ਡਿਆ ਸੀ ਮੈਨੂੰ ਵੀ, ਥੋੜਾ ਰੌਲ ਬੋਲਾ ਇਹ ਮੁੰਡੇ ਸੀ, ਅਜੇ ਜੰਗ ਮੁੰਡੇ ਸੀ, ਕੋਈ ਗੱਲ ਨਹੀਂ ਏਡੀ।
ਸਮਝਦੇ ਨੇ ਜੇ ਅਗਰ ਸਰ punjab ਪੁਲਿਸ ਹੀ ਸੇਫ ਨਹੀਂ ਤੇ ਬਾਕੀ ਦੁ- ਲੋਕਾਂ ਦਾ ਕੀ ਹੋਊਗਾ, ਸਮਝਦੇ?
ਸਰ ਗੱਲ ਤਾਂ ਇਹ ਆ ਨਾ, ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ, ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ। ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ, ਕੌਣ ਬੰਦੇ ਕੌਣ ਨਹੀਂ। ਅਸੀਂ ਤਾਂ ਆਪਣਾ ਮਹਿਕਮੇ ਦਾ ਕੰਮ ਕਰਨ ਡਏ ਆ, ਕੋਈ ਗੱਲ ਨਹੀਂ ਇਹੋ ਜਿਹੀ। ਜਿਹੜਾ ਵੀ ਮਹਿਕਮੇ ਦਾ ਕੰਮ ਹੁੰਦਾ ਕਰਨਾ ਹੀ ਪੈਂਦਾ ਜੀ, ਉੱਚਾ ਨੀਵਾਂ ਕਿ ਕਿਸੇ ਕਿਸਮ ਦਾ ਕੰਮ ਹੋਵੇ। ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਧਾ ਘਾਟਾ ਹੋਇਆ ਜਾਂ ਵੈਸੇ ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਦੀ।
ਸਰ ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
ਤੇ ਟਾਈਮ ਤਾਂ ਸਰ ਕੋਈ ਹੈਗਾ ਸੀ ਨੌ, ਸਾਢੇ ਕੁ ਨੌ ਦਾ ਟਾਈਮ ਹੈਗਾ ਸੀ।
ਸਰ ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ?
ਹਾਂਜੀ ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ?
ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੁਲ ਮੁੜਿਆ ਨਾ, ਆਪਣਾ ਵੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਸ੍ਰੀ ਚੰਦ ਗੁਰਦੁਆਰੇ ਵੱਲ ਨੂੰ, ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ।
ਇਹਦਾ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਤੁਹਾਡੇ ਪਿੱਛੋਂ ਦੇ ਪਿੱਛੋਂ ਲੱਗੇ ਹੋਏ ਸੀ?
ਹਾਂ, ਪਿੱਛੇ ਲੱਗੇ ਆਏ ਸਰ ਮੇਰੇ ਪਿੱਛੇ। ਮੈਂ ਉਹ ਕਰਦਾ ਸਰ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਇਹਨਾਂ ਨੇ ਇਹ ਇਹ ਕਾਰਵਾਈ ਕੀਤੀ ਮੇਰੇ ਨਾਲ, ਇਹੋ ਜਿਹਾ ਕਾਂਡ ਕੀਤਾ, ਕਿਉਂ ਕੀਤਾ ਮੇਰੇ ਨਾਲ?
ਸਰ ਇਸ ਬਾਰੇ ਤੁਸੀਂ ਆਪਣੇ ਮਹਿਕਮੇ ਦੇ ਬੰਦਿਆਂ ਨੂੰ ਅਹ ਅਫਸਰਾਂ ਨੂੰ ਦੱਸ।
ਹਾਂਜੀ, ਮੈਂ ਐਸਐਚਓ ਸਾਹਿਬ ਸਦਰ ਨਾਲ ਵੀ ਇਨਫੋਰਮ ਹੋ ਗਿਆ, ਸਦਰ ਐਸਐਚਓ ਸਾਹਿਬ ਮਿਲ ਗਏ ਸੀ, ਆਪਣੇ ਐਸਐਚਓ ਵੇਰਕੇ ਨਾਲ ਵੀ ਗੱਲ ਹੋ ਗਈ ਸਰ, ਸਾਰਿਆਂ ਨੂੰ ਮਿਲ ਗਏ ਸੀ।
ਤੇ ਜੇ ਕਰਕੇ ਮੈਂ ਹੁਣ ਆਪਣੇ
ਸਰ, ਉਹਨਾਂ 'ਚ ਇੱਕੋ ਬੰਦਾ ਕਾਬੂ ਕੀਤਾ ਗਿਆ?
ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵਹੀਕਲ ਜਿਹੜੇ ਕਾਬੂ ਕੀਤੇ ਸੀ। ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਪਬਲਿਕ ਨੇ ਬਹੁਤ ਸਾਥ ਦਿੱਤਾ, ਸਾਡੇ ਪੀਸੀਆਰ ਸੱਤਰ ਵਾਲਿਆਂ ਬਹੁਤ ਸਾਥ ਦਿੱਤਾ।
ਪਬਲਿਕ ਨੇ ਸਾਥ?
ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਇਹ ਮਾਮਲਾ ਆਇਆ ਤੇ ਹੁਣ ਜਿਹੜੇ ਕਿ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹੇ ਆ ਜੀ। ਆਂਦਾ ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਬਾਕੀ ਤਫਤੀਸ਼ ਬਿਆਨ ਲਿਖ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਸਮਝਦੇ ਨਹੀਂ, ਅਗਰ ਜੇ ਮੁਲਾਜ਼ਮ ਨਹੀਂ ਸੇਫ ਤਾਂ ਬਾਕੀ ਲੋਕਾਂ ਦਾ ਕੀ ਹੋਊਗਾ?
ਨਹੀਂ, ਇਹ ਤੇ ਮਾੜੀ ਗੱਲ ਉਹਨਾਂ ਵਾਸਤੇ ਜਿਨ੍ਹਾਂ ਨੇ ਕੀਤੀ ਆ।
ਖੈਰ, ਦੇਖਿਆ ਜਾਵੇ ਅਸੀਂ ਆਮ ਲੋਕਾਂ ਦੀ ਕੀ ਗੱਲ ਕਰੀਏ ਜੇਕਰ ਸਾਡੀ ਸੁਰੱਖਿਆ ਕਰਨ ਵਾਲੇ ਖੁਦ ਹੀ ਸੁਰੱਖਿਅਤ ਨਹੀਂ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।